ਦੇਖੋ, ਸਾਡੇ ਪਿੰਡਾਂ ਦੇ ਵਿੱਚ ਜਿਹੜਾ ਸੱਭਿਆਚਾਰ ਆ ਸਾਡਾ, ਸਾਡੀਆਂ ਖੇਡਾਂ ਨੇ ਜੀ, ਇਹਦੇ ਨਾਲ ਸ਼ੁਰੂ ਤੋਂ ਸਾਡੇ ਦਾਦਾ ਪੜਦਾਦਾ ਬਜ਼ੁਰਗ ਸਾਡੇ ਜੁੜੇ ਹੋਏ ਆ। ਪਿੰਡ ਰੰਨੋ ਤੇ ਹਕੀਮਪੁਰਾ ਦੋਨੇ ਪਿੰਡਾਂ ਦੀਆਂ ਪੰਚਾਇਤਾਂ, ਸਾਡੇ ਕਲੱਬ ਦੇ ਪ੍ਰਧਾਨ ਸਾਹਿਬ ਮਿਲ ਕੇ ਜਿਹੜੇ ਆ 27ਵਾਂ ਜਿਹੜਾ ਜੀ ਗੁੱਗਾ ਨੌਮੀ ਕਬੱਡੀ ਖੇਡ ਮੇਲਾ ਜਿਹੜਾ ਕਰਵਾ ਰਹੇ ਆ ਔਰ ਬਹੁਤ ਵੱਡੇ ਪੱਧਰ ਤੇ ਹੁੰਦਾ ਜੀ। ਤੇ ਇਹ 30, 31 ਤੇ 1 ਸਤੰਬਰ ਤੱਕ ਚੱਲਣਾ ਜੀ। 1 ਸਤੰਬਰ ਨੂੰ ਮੈਂ ਵਿਸ਼ੇਸ਼ ਤੌਰ ਤੇ ਐਜ਼ ਏ ਮੁੱਖ ਮਹਿਮਾਨ ਪਹੁੰਚ ਰਿਹਾ, ਜਿਹਦੇ ਵਿੱਚ ਸਾਡੇ ਚੇਅਰਮੈਨ ਦੀਪਾ ਰਾਮਗੜ੍ਹ ਜੀ, ਚੇਅਰਮੈਨ ਮਾਰਕੀਟ ਕਮੇਟੀ ਪਾਸੋਂ, ਤੇ ਸਾਡੇ ਗੁਰਦੀਪ ਟਿਵਾਣਾ ਸਾਹਿਬ ਤੇ ਜਿਹੜੇ ਚੇਅਰਮੈਨ ਮਾਰਕੀਟ ਕਮੇਟੀ ਨਾਭਾ ਨੇ, ਤੇ ਸਾਡੀ ਸਾਰੀ ਟੀਮ ਜਿਹੜੀ ਆ ਉੱਥੇ ਪਹੁੰਚੇਗੀ। ਤੇ ਇਹਦੇ ਵਿੱਚ ਡਾਕਟਰ ਬਲਬੀਰ ਜੀ, ਕਿਉਂਕਿ ਸਾਡੇ ਗੁਆਂਢੀ ਨੇ, ਹੈਲਥ ਮਿਨਿਸਟਰ ਵੀ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਜ਼ਰੂਰ ਹਾਜ਼ਰੀ ਲਾਉਣ। ਤੇ ਇਹਦੇ ਵਿੱਚ ਜਿਹੜੀਆਂ ਨੇ ਜੀ ਕਬੱਡੀ ਦੀਆਂ ਖੇਡਾਂ, ਜਿਹਦੇ ਵਿੱਚ ਤਕਰੀਬਨ 35 ਕਿਲੋ ਤੋਂ ਲੈ ਕੇ 70 ਕਿਲੋ ਤੱਕ, ਫਿਰ ਓਪਨ ਕਬੱਡੀ ਜਿਹੜੀ ਹੈ ਜੀ, ਉਹਦੇ ਜ਼ਬਰਦਸਤ ਮੁਕਾਬਲੇ ਹੁੰਦੇ ਔਰ ਇਲਾਕੇ ਦੀਆਂ ਨਹੀਂ ਤਾਂ ਪੰਜਾਬ ਦੀਆਂ ਮੰਨੀਆਂ ਪਰਮੰਨੀਆਂ ਟੀਮਾਂ ਜਿਹੜੀਆਂ ਨੇ ਇਹਦੇ ਵਿੱਚ ਭਾਗ ਲੈ ਰਹੀਆਂ ਨੇ ਔਰ ਬਹੁਤ ਵੱਡੇ ਪੱਧਰ ਦਾ ਇਹ ਜਿਹੜਾ ਜੀ ਟੂਰਨਾਮੈਂਟ ਹੁੰਦਾ। ਮੈਂ ਸਭ ਨੂੰ ਬੇਨਤੀ ਕਰੂੰਗਾ ਕਿ ਤੁਸੀਂ 30, 31 ਅਗਸਤ ਔਰ 1 ਸਤੰਬਰ ਨੂੰ ਮੈਂ ਖੁਦ ਪਹੁੰਚ ਰਿਹਾ, ਤੁਸੀਂ ਸਾਰੇ ਉੱਥੇ ਪਹੁੰਚ ਕੇ ਹਾਜ਼ਰੀ ਲਾਓ ਜੀ।
ਸਰ, ਅਸੀਂ ਗ੍ਰਾਮ ਪੰਚਾਇਤ ਰੰਨੋ ਤੇ ਹਕੀਮਪੁਰਾ ਦੋਏ ਸਾਂਝੇ ਟੂਰਨਾਮੈਂਟ ਕਰਾ ਰਹੇ ਹਾਂ। ਮੁੱਖ ਮਹਿਮਾਨ ਸਾਡੇ ਐਮਐਲਏ ਸਾਹਿਬ ਤੇ ਬਾਕੀ ਮੰਤਰੀ ਵਗੈਰਾ ਜੋ ਸਾਡੇ ਪਾਏ ਵੇ ਨੇ, ਤੇ ਇਹਦੇ ਵਿੱਚ ਪੋਸਟਰ ਵਿੱਚ ਆਪੇ ਮਾਨ ਸਾਹਿਬ ਲੈ ਕੇ ਆਉਣਗੇ ਜੀ। ਅਸੀਂ ਮੇਰਾ ਖਿਆਲ 28ਵਾਂ 29ਵਾਂ ਟੂਰਨਾਮੈਂਟ ਆ ਜੀ, ਅਸੀਂ ਸਾਂਝਾ ਕਰਾ ਰਹੇ ਹਾਂ ਜੀ ਰੰਨੋ ਤੇ ਹਕੀਮਪੁਰਾ ਜੀ।